Congress ਦੁਆਰਾ sangrur ਤੋਂ sukhpal singh Khaira ਨੂੰ ਮੈਦਾਨ ਵਿੱਚ ਉਤਾਰਨ ਤੋਂ ਬਾਅਦ ਚੋਣ ਮੈਦਾਨ ਪੂਰੀ ਤਰ੍ਹਾਂ ਭਖ ਚੁੱਕਾ ਹੈ। ਜਿੱਥੇ aam Aadmi party ਨੇ ਮੰਤਰੀ meet Hayar ਨੂੰ ਟਿਕਟ ਦਿੱਤੀ ਹੈ, ਉੱਥੇ ਹੀ ਜਿਮਨੀ ਚੋਣ ਦੇ ਜੇਤੂ ਸਰਦਾਰ Simranjit Singh Mann ਇੱਕ ਵਾਰ ਫੇਰ ਤੋਂ ਮੈਦਾਨ ਵਿੱਚ ਹਨ। ਸਰਦਾਰ ਮਾਨ ਵੱਲੋਂ ਵੱਖ-ਵੱਖ ਪਿੰਡਾਂ ਦਾ ਦੌਰਾ ਕਰਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ।
ਮੇਰਾ ਮੁਕਾਬਲਾ ਜਿਹਦੇ ਨਾਲ ਪ੍ਰੈਸ ਕਰਾਊਗੀ, ਉਹਦੇ ਨਾਲ ਮੁਕਾਬਲਾ ਹੋ ਜਾਊਗਾ। ਵੈਸੇ ਮੇਰਾ ਮੁਕਾਬਲਾ ਕਿਸੇ ਨਾਲ ਹੈ ਨਹੀਂ ਅੱਜ ਦੀ ਘੜੀ 'ਚ।
ਸੁਖ- sukhpal singh Khaira ਜੀ ਤੁਹਾਡੀ ਰਿਸਪੈਕਟ ਕਰਦੇ ਨੇ, ਉਹ ਕਹਿੰਦੇ ਮੈਂ ਮਾਨ ਸਾਹਿਬ ਦੇ ਖਿਲਾਫ ਬਿਲਕੁਲ ਹੀ ਅ, ਕੋਈ ਬਿਆਨ ਨਹੀਂ ਦੇਣਾ, ਚਲੋ ਪਾਰਟੀ ਨੇ ਮੈਨੂੰ ਖੜਾ ਕੀਤਾਗਾ।
ਤਦੇ ਤਾਂ ਮੈਂ ਕਿਹਾ ਕੋਈ ਮੁਕਾਬਲਾ ਨਹੀਂ ਹੈ ਮੇਰੇ ਖਿਲਾਫ।
ਮਾਨ ਸਾਹਿਬ, ਸੀਐਮ ਸਿਟੀ ਹੈ ਤੇ ਜੇ ਇੱਕ ਦੋ ਸਾਲ ਹੋ ਚੁੱਕੇ ਨੇ ਇੱਥੇ ਸੀਐਮ ਬਣੇ ਨੂੰ, ਕਿਸ ਤਰ੍ਹਾਂ ਦੇਖਦੇ ਹੋ ਕਿ ਸ਼ਹਿਰ ਦੇ ਡਿਵੈਲਪਮੈਂਟ ਨੂੰ ਲੈ ਕੇ, ਕਿਉਂਕਿ ਤੁਸੀਂ ਵੀ ਲੋਕਾਂ 'ਚ ਵਿਚਰਦੇ ਹੋ, ਲੋਕਾਂ ਨਾਲ ਗੱਲਾਂ ਕਰਦੇ ਹੋ, ਲੋਕ ਤੁਹਾਡੇ ਕੋਲ ਦੁੱਖ ਲੈ ਕੇ ਪਹੁੰਚਦੇ, ਕਿਸ ਤਰ੍ਹਾਂ ਦੇ
ਅੱਜ ਆ ਗੰਦੇ ਨਾਲੇ ਤੇ ਆਏ ਹੋ, ਕੀ ਕਹਿਣਾ
ਮੈਂ ਸੀਐਮ ਸਾਹਿਬ ਤੋਂ ਜ਼ਿਆਦਾ ਕੰਮ ਕਰਦਾ, ਜਿਹਦਾ ਮਤਲਬ ਹੈ ਕਿ ਸੀਐਮ ਸਾਹਿਬ ਹਟ ਗਿਆ ਕੰਮ ਕਰਨ ਤੋਂ, ਕਿਉਂ ਕਰਕੇ ਉੱਥੋਂ ਦਾ ਐਮਪੀ ਸਾਰਾ ਉਹਨੇ ਜ਼ਿੰਮੇਵਾਰੀ ਸਾਂਭੀ ਹੋਈ ਹੈ। ਅੱਜ ਮੈਂ ਇਹ ਗੰਦੇ ਨਾਲੇ ਧੂਰੀ ਗੇਟ ਦੇ ਉੱਤੇ ਆਇਆ, ਮੈਨੂੰ ਬਹੁਤ ਸ਼ਰਮ ਹੈ ਕਿ ਇੱਥੋਂ ਦੇ ਐਮਐਲਏ ਤੇ ਇੱਥੋਂ ਦਾ ਜਿਹੜਾ ਨਿਜ਼ਾਮ ਹੈ ਉਹ ਇਸ ਨੂੰ ਠੀਕ ਨਹੀਂ ਕਰ ਰਿਹਾ। ਜਦੋਂ ਵੀ ਮੀਂਹ ਪਊਗਾ ਤੇ ਸਾਰਾ ਬਾਜ਼ਾਰ ਗੰਦੇ ਪਾਣੀ ਦੇ ਨਾਲ ਭਰ ਜੂਗਾ। ਹੁਣ ਗੱਲ ਇਹ ਹੈ ਕਿ ਇਹ ਅੰਗਰੇਜ਼ਾਂ ਦੇ ਵੇਲੇ ਦੀ ਇੱਕ ਮਾਲ ਮਹਿਕਮੇ ਦੀ ਕਿਤਾਬ ਹੈ, ਜਿਹਦੇ ਵਿੱਚ ਲਿਖਿਆ ਹੋਇਆ ਹੈ ਕਿ ਸਾਰੇ ਡੀਸੀ, ਸਾਰੇ ਤਹਿਸੀਲਦਾਰ ਤਿੰਨ ਮਹੀਨੇ ਪਹਿਲਾਂ, ਬਰਸਾਤ ਦੇ ਆਉਣ ਤੋਂ ਪਹਿਲਾਂ ਸਾਰੇ ਨਾਲੇ, ਸਾਰੀਆਂ ਡਰੇਨਾਂ, ਸਾਰੀਆਂ ਨਹਿਰਾਂ, ਸਾਰੇ ਦਰਿਆ, ਸਾਰਿਆਂ ਦੇ ਬੰਦ ਤਕੜੇ ਕਰ ਦੇਣਗੇ, ਜਿਹੜਾ ਇਹ ਮੌਨਸੂਨ ਦੇ ਵਿੱਚ ਪਾਣੀ ਬਾਹਰ ਨਾ ਆ ਸਕੇ। ਇਹ ਮੈਂ ਚਿੱਠੀ ਚੀਫ ਸੈਕਟਰੀ ਨੂੰ ਪਹਿਲਾਂ ਹੀ ਲਿਖ ਦਿੱਤੀ ਹੈ। ਹੁਣ ਚੀਫ ਸੈਕਟਰੀ ਦੇਖੂਗਾ ਕਿ ਮੈਂ ਹਦਾਇਤਾਂ ਸਾਰੇ ਡੀਸੀਜ਼ ਨੂੰ ਕਰਦਾ ਕਿ ਨਹੀਂ। ਪਰ ਆ ਜਿਹੜੀ ਮੇਰੀ ਗੱਲਬਾਤ ਹੋ ਰਹੀ ਹੈ, ਮੈਂ ਬੇਨਤੀ ਕਰਦਾ ਹਰਿਆਣੇ ਦੇ ਡੀਸੀਜ਼ ਨੂੰ ਤੇ ਪੰਜਾਬ ਦੇ ਡਿਪਟੀ ਕਮਿਸ਼ਨਰਾਂ ਨੂੰ ਕਿ ਹੁਣ ਤੋਂ ਤੁਸੀਂ ਕੰਮ ਸ਼ੁਰੂ ਕਰੋ ਕਿ ਘੱਗਰ ਦਾ ਵੀ ਦੇਖੋ ਤੇ ਸਾਰੇ ਜਿੰਨੀਆਂ ਡਰੇਨਾਂ ਹੈਗੀਆਂ, ਜਿੰਨੇ ਦਰਿਆ ਹੈ, ਜਿੰਨੇ ਸੂਏ ਹੈ, ਜਿੰਨੀਆਂ ਨਹਿਰਾਂ ਹੈ, ਉਹਨਾਂ ਦੇ ਜਿਹੜੇ ਜਿਹੜੇ ਉਹਨਾਂ ਦੇ ਕੰਧੇ ਨੇ ਉਹਨਾਂ ਨੂੰ ਤਕੜਾ ਕਰੋ ਤੇ ਜੇ ਇਹਨਾਂ ਦੇ ਵਿੱਚ ਜ਼ਿਆਦਾ ਮਿੱਟੀ ਤੇ ਰੇਤ ਆ ਗਈ ਹੈ ਉਸ ਨੂੰ ਕਢਾਉਣੀ ਸ਼ੁਰੂ ਕਰੋ। ਰੇਤ ਕਢਾਉਣ ਦੇ ਨਾਲ ਲੋਕਾਂ ਦਾ ਬੜਾ ਫਾਇਦਾ ਹੋਊਗਾ, ਕਿਉਂ ਕਰਕੇ ਬਹੁਤ ਤੋਟ ਹੈ ਰੇਤ ਰੇਤ ਦੀ, ਤੇ ਸਰਕਾਰ ਨੂੰ ਵੀ ਕੁਝ ਪੈਸਾ ਮਿਲੂਗਾ ਜੇ ਉਹ ਰੇਤ ਨੂੰ ਕੱਢ ਕੇ ਉਹਦਾ ਸੇਲ ਕਰਨਗੇ।
ਤੋਂ ਮੈਂ ਡੀਸੀ ਨੂੰ ਵੀ ਹੁਣੇ ਮੈਂ ਕਰਦਾ ਟੈਲੀਫੋਨ ਕਿ ਇਹ ਸ਼ਰਮਿੰਦਗੀ ਦੀ ਗੱਲ ਹੈ ਕਿ ਸਾਰਾ ਬਾਜ਼ਾਰ ਇੱਥੇ ਇਕੱਠਾ ਹੋਇਆ ਹੋਇਆ ਹੈ ਤੇ ਬਾਰਿਸ਼ਾਂ ਆਉਣ ਵਾਲੀਆਂ ਤੇ ਇਹ ਨਾਲਾ, ਇਹ ਸਾਰੀ ਗੰਦਗੀ ਸਾਡੀ ਧੂਰੀ ਗੇਟ ਦੇ ਉੱਤੇ ਵਿਛਾ। Mister Commissioner, good morning.
Sir, good morning, sir.
Hello. Hello.
Hello, good morning, sir.
Good morning, Commissioner. I'm standing at Dhuri Gate. There's a very foul smelling drain which floods the street every year when the rains come. Will you kindly have it cleaned, ji, please? Hmm?
Right, sir. Right, sir.
Thank you very much. Ji, I'll be very happy if you get the work started by tomorrow.
Right, sir.
You know, the whole town is crowded and I sort of believe you are an executive officer who executes things fast. Thank you. Very
Mann Sahib, D C ਸਾਹਿਬ ਨਾਲ ਗੱਲ ਹੋਈ ਹੈ, ਤੁਹਾਡੇ ਕੀ ਕਿਹਾ?
ਡੀਸੀ ਸਾਹਿਬ ਕਹਿੰਦੇ ਹੁਣੇ ਮੈਂ ਕਰ ਦਿੰਦਾ।
ਮਾਨ ਸਾਹਿਬ, ਕਿਸ